ਨੰਮ ਕਚਰੇ ਹੈ ਮਾਣੋ ਕੋ ਨੰਮ ਹੈ ਰੱਖੇ ਮਾਣੋ ਅਨ ਜਨਮ ਤੋਂ ਮਾਣ ਹੈ ਤੇ ਹੈ ਪਰੰਤਿ ਆਪ ਦਾ ਫਲ ਹੈ ਪਰੰਤਿ ਆਪ ਦਾ ਮਾਣ ਵਰਤੇ ਜੀ ਜਿਵੇਂ ਹੁਤਾ ਨਹੀਂ ਸੰਗਦੇ ਦਿੱਹਾ ਬਲ ਬਲ ਚਾਹਾਂ ਹਾਂ ਮੈਂ ਯਾਦ ਕਰਨ ਹਾਂ ਪਲਵੰਗ ਜਾਨ ਆਈਆ ਕਾਰਣ ਕਰਨ ਤਵ ਮਮੋ ਕੋ ਆਈ ਤਵ ਮਮੋ ਆਈ ਜੋ ਬਲਵੰਤ ਜਾਨ ਬਲਵੰਤ ਜਾਨ ਬਲਵੰਤ ਜਾਨ ਹੈ ਯਾ ਭਾਰਣ